ਉਹ ਕੀ ਗੱਲ ਆ, ਹੱਥ ਤੂੰ ਚਾਹ ਪਾਣੀ ਚੱਕੀ ਫਿਰਦੀ ਆ, ਤੇਰੀ ਭਾਬੀ ਕਿੱਥੇ ਆ?
ਉਹ ਭਾਬੀ ਦੀ ਨਾ ਮੰਮੀ ਦਾ ਫੋਨ ਆਇਆ ਹੋਇਆ, ਉਹ ਫੋਨ ਤੇ ਗੱਲ ਕਰਦੇ ਆ। ਮੈਂ ਕਿਹਾ ਚੱਲ ਬਾਹਰ ਇੰਨਾ ਵੱਟ ਪਿਆ ਹੋਇਆ, ਵੀਰੇ ਲਈ ਚਾਹ ਪਾਣੀ ਤਾਂ ਮੈਂ ਹੀ ਲੈ ਜਾਨੀ ਆ। ਆ ਕੀ ਗੱਲ ਵੀਰੇ, ਆ ਗਠੜੀ ਕਾਹਤੋਂ ਘੁਮਾ ਕੇ ਮਾਰੀ ਤੂੰ?
ਜਿਹੜਾ ਪ੍ਰੈਸ ਵਾਲਾ ਸੀ ਨਾ, ਮੀਂਹ ਦਾ ਪਾਣੀ ਸਾਰਾ ਉਹਦੇ ਕਮਰੇ 'ਚ ਵੜ ਗਿਆ। ਉਹ ਕਹਿੰਦਾ ਘੱਟੋ ਘੱਟ 5-7 ਦਿਨ ਮੇਰੇ ਤੋਂ ਕੱਪੜੇ ਪ੍ਰੈਸ ਨਹੀਂ ਕਰ ਹੋਣੇ ਭਾਈ, ਆਪੇ ਸਾਰ ਲਓ ਤੁਸੀਂ। ਕਿੱਥੇ ਭਾਬੀ ਨੂੰ ਬੁਲਾ, ਕੱਪੜੇ ਪ੍ਰੈਸ ਕਰ ਲਵੇ, ਆਪਦਾ ਕੰਮ ਨਿਬੇੜੇ।
ਆ ਨਿੱਕੇ ਜਿਹੇ ਕੰਮ ਪਿੱਛੇ ਭਾਬੀ ਨੂੰ ਆਵਾਜ਼ ਮਾਰਨ ਦੀ ਕੀ ਲੋੜ ਆ? ਪ੍ਰੈਸ ਦਾ ਕੀ ਆ, ਪ੍ਰੈਸ ਤਾਂ ਮੈਂ ਕਰ ਦਿੰਨੀ ਆ। ਉਹਨਾਂ ਨੂੰ ਗੱਲ ਕਰ ਲੈਣ ਦੋ, ਮਾਵਾਂ ਧੀਆਂ ਨੂੰ ਮਸਾਂ ਤਾਂ ਮੌਕਾ ਮਿਲਦਾ ਗੱਲ ਕਰਨ ਦਾ।
ਤੂੰ ਰਹਿਣ ਦੇ ਚੱਲ, ਉਹ ਤੂੰ ਛੱਡ ਕੱਪੜਿਆਂ ਨੂੰ, ਤੂੰ ਲੈ ਦੱਸ।
ਉਹ ਨਾ ਨਾ ਵੀਰੇ, ਕਿਧਰੇ ਨੀ ਮੇਰੇ ਹੱਥ ਘਸਦੇ।
ਵੀ ਲੈ ਦੱਸ।
ਟਰਾਲੀ ਬੁਲਾਈ ਹੋਈ ਆ, ਆ ਮਲਵਾ ਜੋ ਚੱਕ ਕੇ ਲੈ ਕੇ ਜਾਣਾ ਉਹਨੇ। ਨਾਲੇ ਇਹ ਗੁੱਡੀ ਆਈ ਹੋਈ ਆ, ਮੈਂ ਆਉਂਦੀ ਚੰਗੀ ਲੱਗਦੀ ਆ? ਮੇਰਾ ਕੀ ਆ, ਮੈਂ ਤਾਂ 4 ਦਿਨ ਰੁਕ ਕੇ ਆਜੂ। ਉਹਨੇ ਤਾਂ ਇਹੀ ਸੋਚਣਾ ਕਿਤੇ ਮਨ 'ਚ ਇਹ ਨਾ ਲੈ ਆਵੇ ਵੀ ਮੈਂ ਕੰਮ ਤੋਂ ਟਲਦੀ ਆਪਦੇ ਪੇਕੇ ਵਗ ਗਈ। ਬਸ ਹੁਣ ਐਵੇਂ ਨਾ ਟੈਂ ਪੈ ਜੀ ਕਰ। ਮੈਂ ਹੁਣ ਤੁਹਾਨੂੰ ਕਹਿ ਤਾ ਨਾ, ਮੈਂ ਗੁੱਡੀ ਦੇ ਜਾਣ ਤੋਂ ਬਾਅਦ ਹੀ ਆਉਂਗੀ, ਪਹਿਲਾਂ ਨਹੀਂ ਮੇਥੋਂ ਆ ਹੋਣਾ।
ਆ ਕੱਪੜੇ ਤਾਂ ਕੰਮ ਵਾਲੀ ਦੇ ਧੋਤੇ ਲੱਗਦੇ ਨੇ, ਨਾ ਕਾਲਰ ਨਖੇਰੇ ਹੋਏ ਨੇ ਚੱਜ ਨਾਲ, ਨਾ ਕਫ ਨਖੇਰੇ ਹੋਏ ਨੇ, ਉਵੇਂ ਹੀ ਮੈਲ ਉੱਤੇ ਏਡੀ ਏਡੀ ਝਾਕਦੀ ਹੈ। ਦੱਸ ਜੱਖਣਾ ਵੱਢੀ ਪਈ ਆ ਨਵੇਂ ਕੱਪੜੇ ਦੀ।
ਹਾਂ, ਜੱਖਣਾ ਉਹਨੇ ਕੀ ਜੱਖਣਾ, ਵਾ ਤੂੰ ਵੀ ਵੱਢੀ ਪਈ ਆ। ਕੁੜੀਆਂ ਪੇਕੇ ਆ ਕੇ ਹੱਥ ਨਹੀਂ ਲਾਉਂਦੀਆਂ ਕਿਸੇ ਕੰਮ ਨੂੰ, ਤੂੰ ਉਹਦੇ ਮੂਹਰੇ ਮੂਹਰੇ ਕਰਦੀ ਰਹਿੰਦੀ ਆ ਸਾਰਾ ਕੁਛ। ਕਹਿੰਦੀ ਆ ਕਿ ਭਾਬੀ ਤਾਂ ਲੱਗੀ ਹੋਈ ਆ ਗੱਲਾਂ ਕਰਨ ਕੇ ਆਪਦੀ ਮਾਂ ਨਾਲ, ਉਹ ਤਾਂ ਸਾਰਾ ਦਿਨ ਹੀ ਮਾਂ ਨਾਲ ਚਿੰਬੜੀ ਰਹਿੰਦੀ ਆ। ਤੂੰ ਇੱਥੇ ਚਿੰਬੜੀ ਰਿਹਾ ਕਰ ਕੰਮ ਨੂੰ, ਛੱਡ ਦੇ ਪਰੇ, ਆਪੇ ਕਰਕੇ ਦਊਗੀ ਉਹ।
ਲੈ ਫਿਰ ਕੀ ਹੋ ਗਿਆ, ਮੇਰੇ ਭਰਾ ਦਾ ਹੀ ਕੰਮ ਆ, ਕਿਹੜਾ ਨਵੀਂ ਗੱਲ ਆ? ਅੱਗੇ ਕਿਹੜਾ ਮੈਂ ਨਹੀਂ ਸੀ ਕਰਦੀ ਵੀ ਹੁਣ ਨਵੀਂ ਕਰਨ ਲੱਗੀ ਆ।
ਨਣਾਨਾਂ ਆ ਕੇ ਹੁਕਮ ਚਲਾਉਂਦੀਆਂ ਨੇ। ਅੱਛਾ, ਬੈਠੀਆਂ ਮੰਜੇ ਤੋਂ ਨਹੀਂ ਉੱਠਦੀਆਂ, ਤਰ੍ਹਾਂ ਤਰ੍ਹਾਂ ਦਾ ਬਣਵਾ ਬਣਵਾ ਖਾਂਦੀਆਂ ਨੇ। ਦਫਾ ਹੋ, ਤੂੰ ਕਿਹੜਾ ਮੰਨਣਾ ਕਿਸੇ ਦੀ ਗੱਲ। ਹਜੇ ਵੀ ਫੋਨ ਤੇ ਹੀ ਲੱਗੀ ਪਈ ਆ, ਮਾਵਾਂ ਧੀਆਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ। ਸਾਰਾ ਦਿਨ ਖਨੀ ਕੀ ਇਹਨਾਂ ਨੇ ਕੁਝ ਰਵਿੰਦੀਆਂ ਕਰਨੀਆਂ ਹੁੰਦੀਆਂ। ਹਾਏ, ਸੂਟ ਕਿੰਨੇ ਸੋਹਣੇ ਆ। ਦੱਸ, ਤਾਂ ਹੀ ਤਾਂ ਮੁੰਡੇ ਦੀ ਕਮਾਈ 'ਚ ਬਰਕਤ ਨਹੀਂ ਹੈਗੀ, ਸਾਰੀ ਤਾਂ ਕਮਾਈ ਇਹਨਾਂ ਤੇ ਲਾ ਦਿੰਦੀ ਆ। ਲੈ ਦੱਸ, ਤੂੰ ਜਿਹੜੀ ਇਹਨਾਂ ਦੀ ਨੌਕਰ ਬਣਦੀ ਆ ਨਾ, ਛੱਡ।
ਆਏ ਹਾਏ ਮੰਮੀ, ਪ੍ਰੈਸ ਖਰਾਬ ਕਰਤੀ।
ਚੱਲ ਆ ਤੈਨੂੰ ਇੱਕ ਚੀਜ਼ ਦਿਖਾਵਾਂ। ਦੇਖ ਇੱਧਰ ਕਿੰਨੇ ਸੋਹਣੇ ਸੂਟ ਲੈ ਕੇ ਆਈ ਆ ਆਪ ਨੂੰ, ਕਿੰਨੇ ਮਹਿੰਗੇ ਨੇ।
ਕੀ ਹੋ ਗਿਆ?
ਆ ਦੇਖ ਲੈ, ਆ ਦੇਖ, ਮੈਨੂੰ ਤਾਂ ਦੇਖ ਕੇ ਅੱਗ ਲੱਗ ਗਈ ਜਦ ਮੈਂ ਦੇਖਿਆ।
ਕੀ ਹੋ ਗਿਆ?
ਆ ਦੇਖ ਲੈ, ਭੋਰਾ ਸੋਚਦਾ ਉਹ, ਉਹਨੇ ਲਿਆ ਕੇ ਦਿੱਤੇ ਨੇ, ਦੇਖ ਲੈ ਕੀ ਆ।
ਇਹ ਤਾਂ ਕੱਪੜੇ ਹੀ ਬੜੇ ਮਹਿੰਗੇ ਨੇ, 6500 ਦਾ ਆ, ਤਾਂ ਸ਼ਿਮਰ ਚ 8500 ਦਾ, ਨਾਲ ਚੁੰਨੀਆਂ ਦੇਖ।
ਕਿੰਨੀਆਂ ਹੈਵੀ ਨੇ। ਦੱਸ
ਖਾਣ ਪੀਣ ਨੂੰ ਬਾਂਦਰੀ ਵਰਗਾ, ਡੰਡੇ ਖਾਣ ਨੂੰ ਵਿੱਚ। ਤੈਨੂੰ ਸ਼ਰਮ ਨਹੀਂ ਆਉਂਦੀ? ਫੇਰ ਵੀ ਤੂੰ ਕਰ ਕਰ ਦਿੰਦੀ ਆ, ਮੇਰਾ ਵੀਰਾ, ਮੇਰਾ ਵੀਰਾ।
ਆ ਵੀਰੇ ਨੂੰ ਕੀ ਲੋੜ ਆ ਇਹਨੂੰ ਇੰਨੇ ਮਹਿੰਗੇ ਮਹਿੰਗੇ ਸੂਟ ਲੈ ਕੇ ਦੇਣੇ? ਇਹਨੂੰ ਕੱਪੜਾ ਸਾਂਭਣ ਦਾ ਪਤਾ ਹੀ ਆ? ਇੱਕ ਵਾਰ ਕੱਪੜਾ ਪਾਉਂਦੀ ਆ, ਦੂਈ ਵਾਰ ਫਿਰ ਰੰਗ ਨਹੀਂ ਲਾਉਂਦੀ।
ਮੈਂ ਕਹਿੰਦੀ ਆ ਕੰਮ ਵਾਲੀ ਪੰਡਾਂ ਬੰਨ ਮੰਨ ਜਾਂਦੀ ਆ ਇੰਨੇ ਵਧੀਆ ਸੂਟਾਂ ਦੀਆਂ। ਲੋਕਾਂ ਨੂੰ ਤਾਂ ਇਹ ਜੁੜਦੇ ਨਹੀਂ ਜੇ ਇੱਕ ਅੱਧੀ ਵਾਰ ਪਾ ਕੇ ਦੇ ਦਿੰਦੀ ਆ ਲੋਕਾਂ ਨੂੰ। ਇਹੋ ਜਿਹੀਆਂ ਨੂੰਹਾਂ ਕਰਕੇ ਨਾ ਘਰ 'ਚ ਧੀਆਂ ਦਾ ਮਾਣ ਸਤਿਕਾਰ ਨਹੀਂ ਰਹਿੰਦਾ। ਬਾਕੀ ਤੂੰ ਤਾਂ ਹੈ ਹੀ ਇਹੋ ਜਿਹੀ, ਤੂੰ ਤਾਂ ਆਪ ਹੀ ਗਵਾਈ ਜਾਂਦੀ ਆ।
ਹੋਰ ਨਾ ਸਹੀ, ਬੰਦਾ ਫੋਕੇ ਸੁਲਾਈ ਮਾਰ ਲੈਂਦਾ ਆ ਵੀ ਹਾਂ ਬਾਜ਼ਾਰ ਚੱਲੀਆਂ, ਦੱਸ ਜੇ ਤੂੰ ਕੁਛ ਲੈਣਾ ਆ। ਕੱਲ ਮਾਰਕੀਟ ਖੁੱਲੀ ਤੇ ਚੁੱਪ ਕਰਕੇ ਦੋਨੇ ਜਾਣੇ ਨਿਕਲ ਗਏ।
ਖਬਰਦਾਰ ਜੇ ਤੂੰ ਇਹਨਾਂ ਦੇ ਕੰਮ ਨੂੰ ਹੁਣ ਹੱਥ ਵੀ ਲਾਇਆ, ਵੜ ਕੇ ਦੇਖੀ ਤੂੰ ਰਸੋਈ 'ਚ, ਜਾਂ ਤੂੰ ਚੱਕ ਕੇ ਕਰੀ ਇਹਨਾਂ ਦੇ ਕੱਪੜੇ ਕੁੱਪੜੇ ਜੇ ਪ੍ਰੈਸ, ਜਾਂ ਤੂੰ ਕਰੀ ਇਹਨਾਂ ਦਾ ਹੋਰ ਕੁਛ, ਤੂੰ ਹੱਥ ਲਾ ਕੇ ਦੇਖੀ।
ਲੈ ਮਾਤਾ, ਹੁਣ ਨਾ ਮੈਂ ਇਹਨਾਂ ਦਾ ਕਰ ਗਈ ਡੱਕਾ ਵੀ ਦੂਰਾ। ਇਹਨਾਂ ਨੇ ਘਰ ਦੀ ਧੀ ਵਾਲਾ ਪਿਆਰ ਦੇਖਿਆ, ਹੁਣ ਮੈਂ ਨਾ ਨਨਾਣ ਵਾਲੀ ਪ੍ਰਧਾਨਗੀ ਦਿਖਾਉਂ ਇਹਨਾਂ ਦੀ ਤਾਂ ਮੈਂ ਪੂਰੀ ਚੱਕਰੀ ਘੁਮਾਊਂ, ਚੱਕਰੀ ਦੇਖਣਗੇ ਵੀ ਹਾਂ ਭਾਈ ਇਹ ਹੁਣ ਕੀ ਤੋਂ ਕੀ ਹੋ ਗਿਆ ਹੈ। ਜਿੰਨਾ ਮਰਜ਼ੀ ਇਹਨਾਂ ਦਾ ਦਿਲੋਂ ਕਰ ਲੋ, ਇਹਨਾਂ ਨੇ ਕਾਣੀ ਕੌਡੀ ਦੀ ਕਦਰ ਨਹੀਂ ਪਾਈ ਮੇਰੀ।
ਨਹੀਂ, ਤੇਰੀਆਂ ਤਾਂ ਗੱਲਾਂ ਹੀ ਨੇ, ਤੂੰ ਕੀ ਕਰ ਸਕਦੀ ਆ? ਜਦ ਕਰੇਂਗੀ ਮੈਂ ਦੇਖੂੰਗੀ।
ਕੋਈ ਨਾ ਮਾਤਾ, ਆਪਾਂ ਰਲ ਕੇ ਇਹਨਾਂ ਦੀਆਂ ਪੂੰਛਾਂ ਚਕਾਵਾਂਗੇ, ਇਹ ਕੀ ਜਾਣਨਗੇ। ਹੁਣ ਸੋਚਣ ਦਾ ਟਾਈਮ ਨਹੀਂ, ਮਾਰ ਤੂੰ ਭਾਬੀ ਨੂੰ ਹਾਕ, ਮੈਂ ਪੁੱਛਦੀ ਆ ਉਹਨੂੰ।
ਇਹ ਡੈਡੀ, ਇੱਧਰ ਆ ਨੀ, ਕੀ ਕਰਦੀ ਆ? ਆਈ ਨਹੀਂ ਹਜੇ, ਗੱਲਾਂ ਮੁੱਕੀਆਂ ਨਹੀਂ ਤੇਰੀਆਂ ਮਾਂ ਨਾਲ? ਇੰਨਾ ਇੰਨਾ ਭੇਤ ਦਿੰਦੀ ਰਹਿੰਦੀ ਆ ਸਾਰਾ ਮਾਂ ਨੂੰ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ। ਕੱਪੜੇ ਪ੍ਰੈਸ ਕਰਨ ਦਾ ਕੁੜੀ ਲਾਈ ਆ, ਤੈਨੂੰ ਆਪਣੇ ਆਪ ਨਹੀਂ ਆਉਂਦਾ ਵੀ ਉਹ ਦੋ ਦਿਨ ਆਈ ਆ, ਉਹਨੂੰ ਬਹਿ ਲੈਣ ਦਿਆਂ। ਹੁਣ ਭਮੱਤਰੀ ਪਈ ਆ, ਬੋਲ ਵੀ ਪਿਆ ਕੁਛ ਮੂੰਹੋਂ ਫੁੱਟ ਪਾ।
ਮੰਮੀ, ਮੈਂ ਕੀ ਬੋਲਾਂ? ਆ ਜਦੋਂ ਮੇਰੀ ਮੰਮੀ ਦਾ ਫੋਨ ਆਇਆ, ਤੁਸੀਂ ਆਪ ਹੀ ਤਾਂ ਕਿਹਾ ਵੀ ਬਾਹਰ ਜਾ ਕੇ ਆਪਦੀ ਮੰਮੀ ਨਾਲ ਗੱਲ ਕਰ ਲਾ, ਵੀ ਮਾਵਾਂ ਧੀਆਂ ਨੇ 100 ਗੱਲਾਂ ਕਰਨੀਆਂ ਹੁੰਦੀਆਂ ਨੇ। ਮੈਂ ਤੁਹਾਡੇ ਕਹੇ ਤੇ ਤਾਂ ਬਾਹਰ ਗਈ ਆ, ਤੇ ਹੁਣ ਤੁਸੀਂ ਏਦਾਂ ਬੋਲੀ ਜਾਂਦੇ ਹੋ।
ਹਾਏ ਹਾਏ, ਨਹੀਂ ਦੋ ਦੋ ਤਿੰਨ ਤਿੰਨ ਘੰਟੇ।
2-3 ਘੰਟੇ ਮੰਮੀ ਕਿੱਥੇ ਹੋਏ ਆ? ਹਾਲੇ 5 ਮਿੰਟ ਤਾਂ ਹੋਏ ਸੀ ਮੰਮੀ ਦਾ ਫੋਨ ਆਏ।
ਲੈ 5 ਮਿੰਟ ਕਿੱਥੇ ਹੋਏ ਆ? ਕਦੋਂ ਦੀ ਕੁੜੀ ਪ੍ਰੈਸ ਕਰਕੇ ਆਈ ਆ, ਫਿਰ ਅਸੀਂ ਇੱਥੇ ਬੈਠੀਆਂ ਵੀ ਰਹੀਆਂ।
ਗੁੱਡੀ, ਤੂੰ ਕਦੇ ਪ੍ਰੈਸ ਕਰਨ ਲੱਗੀ ਹੋਈ ਸੀ ਕੱਪੜੇ? ਮੈਂ ਆਪੇ ਕਰ ਹੀ ਦੇਣੇ ਸੀ।
ਤੂੰ ਕਿਹੜੇ ਵੇਲੇ ਕਰ ਦਿੰਦੀ ਕੱਪੜੇ ਪ੍ਰੈਸ? ਤੈਨੂੰ ਆਪਣੀ ਮਾਂ ਨਾਲ ਫੋਨ ਤੋਂ ਵਿਹਲ ਮਿਲੇ ਤਾਂ ਤਾਂ ਤੂੰ ਕੋਈ ਕੰਮ ਕਰੇ। ਮੈਂ ਘਰ ਦੀ ਧੀ ਆ, ਕੋਈ ਨੌਕਰਾਣੀ ਨਹੀਂ ਹੈਗੀ। ਆਈ ਨੂੰ ਮੈਨੂੰ ਕੰਮ ਨੂੰ ਹੀ ਫਾਹੇ ਟੰਗੀ ਰੱਖਦੀ ਆ ਤੂੰ।
ਗੁੱਡੀ, ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਕੰਮ ਕਰ? ਤੂੰ ਆਪ ਹੀ ਉੱਠ ਕੇ ਲੱਗ ਜਾਂਦੀ ਆ। ਨਾਲੇ ਵੈਸੇ ਵੀ ਘਰ ਦਾ ਸਾਰਾ ਕੰਮ ਤਾਂ ਮੈਂ ਹੀ ਕਰਦੀ ਆ।
ਹਾਂ, ਇਹ ਤਾਂ ਹੱਥ ਹੀ ਨਹੀਂ ਲਾਉਂਦੀ ਆ ਕੇ, ਤੂੰ ਹੀ ਕਰਦੀ ਆ ਸਾਰਾ।
ਮੰਮੀ, ਗੱਲ ਕੀ ਹੋਈ ਹੈ? ਮੈਨੂੰ ਪਹਿਲਾਂ ਤੁਸੀਂ ਗੱਲ ਤਾਂ ਦੱਸੋ।
ਗੱਲ ਕੀ ਹੋਣੀ ਆ? ਜਾਂ ਤੂੰ ਜਾ ਕੇ ਅੱਜ ਵੀ ਬਾਜ਼ਾਰ ਦਾ ਗੇੜਾ ਲਾਇਆ, ਕੋਈ ਕਮੀ ਰਹਿ ਗਈ ਹੋਣੀ ਆ, ਚਾਰ ਸੂਟ ਹੋਰ ਚੱਕ ਲਿਆ ਜਾ ਕੇ।
ਉਹਨੂੰ ਤਨਖਾਹ ਮਿਲ ਗਈ, ਜਦੇ ਬਾਜ਼ਾਰ ਲੈ ਕੇ ਤੁਰ ਗਈ। ਹੁਣ ਜਿਹੜੇ ਰਹਿ ਗਏ ਪੈਸੇ, ਉਹ ਵੀ ਅੱਜ ਜਾ ਕੇ ਖਰਚਾਇਆ। ਕਿਉਂ ਤੈਨੂੰ ਨਹੀਂ ਸਬਰ ਆਉਣਾ ਜਿੰਨਾ ਚਿਰ ਤੂੰ ਪੂਰੀ ਤਨਖਾਹ ਨਹੀਂ ਉਹਦੀ ਖਰਚਾਉਂਦੀ? ਉਹ ਇੰਨੀ ਕਮਾਈ ਕਰਦਾ, ਉਹਦੀ ਜੇਬ ਖਾਲੀ ਨਹੀਂ ਕਰਦੀ।
ਕਿਉਂ ਇੰਨਾ ਗੁੱਸਾ ਕਰੀ ਜਾਂਦੇ ਹੋ ਤੁਸੀਂ? ਸੂਟ ਲਿਆਉਣੇ ਵੀ ਤਾਂ ਜ਼ਰੂਰੀ ਸੀ।
ਰੋਟੀ ਜ਼ਰੂਰੀ ਨਹੀਂ ਸੀ? ਪਤਾ ਨਹੀਂ ਕਿੱਥੋਂ ਜਨਮ ਜਮਾਂਦਰਿਆਂ ਦੀ ਭੁੱਖੀ ਆ ਸੂਟਾਂ ਦੀ ਇਹ।
ਪਤਾ ਨਹੀਂ ਕਿਹੜਾ ਇਹਦੇ ਅੰਦਰ ਸੂਟਾਂ ਦਾ ਇਹੋ ਜਿਹਾ ਖੂਹ ਲੱਗਿਆ ਹੋਇਆ ਵੀ ਜਿਹੜਾ ਭਰਦਾ ਹੀ ਨਹੀਂਗਾ।
ਮੰਮੀ, ਸੁਣੋ ਤਾਂ ਸਹੀ।
ਕੀ ਸੁਣਾ? ਸੁਣ ਸੁਣ ਕੇ ਕੰਨ ਪੱਕੇ ਪਏ ਨੇ। ਹੁਣ ਤੇਰੀ ਕੀ ਸੁਣਾ? ਮੈਂ ਨਹੀਂ ਸੁਣਨੀ ਕੋਈ।
ਵਾਹ ਵੀ ਵਾਹ, ਮੀਟਿੰਗ। ਤੇਰੇ ਵੀ ਢਿੱਡ 'ਚ ਕੋਈ ਗੱਲ ਪਚਦੀ ਤਾਂ ਨਹੀਂ ਹੈ? ਤੈਨੂੰ ਮੈਂ ਕਿਹਾ ਸੀਗਾ ਵੀ ਇਹਨੂੰ ਆਪਾਂ ਸਰਪ੍ਰਾਈਜ਼ ਦੇਣਾ, ਲਿਆ ਕੇ ਆਹ ਮੂਹਰੇ ਸਜਾ ਕੇ ਧਰਤੇ ਦੱਸ। ਚੱਲ ਹੁਣ ਕੋਈ ਗੱਲ ਨਹੀਂ। ਆ ਲੈ ਆ ਗੁੱਡੀ, ਇਹਨੇ ਤਾਂ ਨਾ ਮੈਨੂੰ ਚੱਜ ਨਾਲ ਚੈਨ ਨਾਲ ਬਹਿਣ ਨਹੀਂ ਦਿੱਤਾ। ਕਹਿੰਦੀ ਹੁਣੇ ਲੈ ਕੇ ਆਓ ਮਾਰਕੀਟ ਤੋਂ, ਐਮਰਜੈਂਸੀ 'ਚ ਡਬਲ ਸਿਲਾਈ ਦੇ ਕੇ ਆਪਦੇ ਬੁਟੀਕ ਤੋਂ। ਆ ਤੇਰੇ ਸੁਆ ਦੇ ਹੈਂ। ਵਾਹ ਵੀ ਵਾਹ, ਕਿੱਡਾ ਸੋਹਣਾ ਕਲਰ ਹੈ। ਲੈ ਕਹਿੰਦੀ ਦੂਜਾ, ਕਹਿੰਦੀ ਡਿਫਰੈਂਟ ਦੇਣਾ ਹੈਗਾ ਵੀ ਅੱਜ ਕੱਲ ਦਾ, ਕਹਿੰਦੀ ਐਵੇਂ ਪੁਰਾਣਾ ਜਿਹਾ ਨਾ ਚੱਕ ਕੇ ਵੀ ਉਹ ਦੂਸਰਾ ਯੈਲੋ ਜਾਂ ਹੋਰ ਦੂਸਰਾ, ਕਹਿੰਦੇ ਔਰੇਂਜ ਸ਼ੇਡ ਅੱਜ ਕੱਲ ਬਹੁਤ ਆ। ਦੇ ਕਿੰਨੇ, ਵਾਹ ਵੀ ਵਾਹ, ਕਹਿੰਦੇ ਕੋਂਦੇ ਸੂਟ ਆ। ਚੱਲ ਘੱਟੋ ਘੱਟ ਇਹ ਵਧੀਆ ਤੇਰੀ ਸੋਚ ਹੈ ਵੀ ਇਹਨੇ ਆਪਦੇ ਸਹੁਰੀ ਜਾਣਾ, ਘੱਟੋ ਘੱਟ ਆਪਦੇ ਸੱਸ ਨੂੰ ਹੋਰ ਬਾਕੀ ਸਾਰੇ ਟੱਬਰ ਨੂੰ ਦਿਖਾਊ ਤਾਂ ਸਹੀ ਨਾ ਵੀ ਇਹਦੇ ਪੇਕੇ ਨੇ ਕੀ ਦਿੱਤਾ। ਇਹ ਦੇਖ ਗੁੱਡੀ, ਬਾਕੀ ਕੁੜੀਆਂ ਦੀ ਗੱਲ ਛੱਡ, ਤੂੰ ਤਾਂ ਸਾਡੇ ਘਰ ਦੀ ਇੰਨੀ ਸਿਆਣੀ ਧੀ ਆ। ਤੂੰ ਜਦੋਂ ਕੰਮ ਕਰਦੀ ਆ ਨਾ, ਇੰਨਾ ਸੱਚੀ ਮਾਣ ਮਹਿਸੂਸ ਹੁੰਦਾ। ਨਹੀਂ ਤਾਂ ਕਈ ਏਦਾਂ ਦੀਆਂ ਵੀ ਨਨਾਣਾਂ ਹੁੰਦੀਆਂ ਨੇ, ਵੱਧ ਘੱਟ ਬੋਲਦੀਆਂ ਰਹਿਣਗੀਆਂ, ਬੋਲਦੀਆਂ ਰਹਿਣਗੀਆਂ, ਕੰਮ ਦਾ ਤਾਂ ਡੱਕਾ ਤੋੜ ਕੇ ਦੂਰੋਂ ਨਹੀਂ ਕਰਦੀਆਂ। ਪਰ ਉਹੇ ਜਿਹਾ ਮਾਣ ਤੇਰਾ ਮੈਂ ਤਾਂ ਰੱਖਣਾ ਹੀ ਰੱਖਣਾ, ਮੇਰੇ ਤੋਂ ਵੱਧ ਤਾਂ ਇਹ ਕਰਦੀ ਆ। ਹੁਣ ਦੇਖ ਲੈ, ਕੱਲ ਮਾਰਕੀਟ ਹਜੇ ਬਾਅਦ ਚ ਖੁੱਲੀ ਆ, ਪਹਿਲਾਂ ਮੈਨੂੰ ਲੈ ਗਈ ਖਿੱਚ ਕੇ, ਕਹਿੰਦੀ ਪਹਿਲਾਂ ਆਪਾਂ ਗੁੱਡੀ ਵਾਸਤੇ ਇੱਕ ਨਹੀਂ ਦੋ ਸੂਟ ਲੈ ਕੇ ਦੇਣੇ ਆਪਾਂ।
ਵੀਰੇ, ਆਹ ਸੂਟ ਮੇਰੇ ਵਾਸਤੇ ਲਿਆਂਦੇ ਆ? ਇੰਨੇ ਮਹਿੰਗੇ ਤੇ ਇੰਨੇ ਸੋਹਣੇ।
ਦੇਖਿਆ, ਮੈਂ ਤੈਨੂੰ ਕਹਿੰਦੀ ਸੀ ਨਾ ਵੀ ਤੇਰੇ ਵੀਰਾ ਭਾਬੀ ਤਾਂ ਬਹੁਤ ਚੰਗੇ ਨੇ, ਇਹੋ ਜਿਹੇ ਤਾਂ ਕਿਸੇ ਦੇ ਹੈ ਨਹੀਂ ਦੁਨੀਆ 'ਚ। ਵੀਰਾ ਤੇਰੀ ਭਾਬੀ ਵਾਸਤੇ ਤਾਂ ਸੂਟ ਲਿਆਵੇ ਨਾ ਲਿਆਵੇ, ਤੇਰੇ ਵਾਸਤੇ ਤਾਂ ਲੇਟੈਸਟ ਸੂਟ ਆਉਣੇ ਹੀ ਆਉਣੇ ਨੇ।
ਵੀਰੇ, ਤੂੰ ਮੈਨੂੰ ਇੰਨਾ ਪਿਆਰ ਕਰਦਾ ਆ, ਮੇਰੇ ਵਾਸਤੇ ਇੰਨੇ ਮਹਿੰਗੇ ਸੂਟ ਲੈ ਕੇ ਆਏ ਆ।
ਓਏ ਮਹਿੰਗੇ ਤੇਰੇ ਪਿਆਰ ਦੇ ਅੱਗੇ ਤਾਂ ਇਹ ਬਾਹਲੇ ਹੀ ਸਸਤੇ ਨੇ। ਨਾਲੇ ਅਸੀਂ ਤਾਂ ਇਹੀ ਸਿੱਖਿਆ ਵੀ ਘਰ ਦੀ ਧੀ ਧਿਆਣੀ ਘਰੇ ਆਵੇ ਨਾ ਤਾਂ ਹੱਸਦੀ ਖੇਡਦੀ ਮਾਣ ਨਾਲ ਹੀ ਜਾਵੇ ਆਪਦੇ ਸਹੁਰੇ ਘਰ ਵੀ। ਉਹ ਤੂੰ ਹੁਣ ਕਾਹਤੇ ਮੂੰਹ ਸਜਾਇਆ ਹੋਇਆ ਦੱਸ, ਕਿ ਤੈਨੂੰ ਹੁਣ ਆਪਦੇ ਖਰੀਦੇ ਹੋਏ ਸੂਟ ਮੇਰੀ ਭੈਣ ਵਾਸਤੇ ਹੁਣ ਪਸੰਦ ਨਹੀਂ ਹੈ, ਜਾਂ ਆਪਦੀ ਨਿਗਾਹ ਇਹਨਾਂ ਤੇ ਪੈ ਗਈ? ਤੂੰ ਪੈਕ ਕਰਾ, ਖਿਲਾਰ ਕੇ ਕਿਵੇਂ ਸਿੱਟਿਆ, ਚੰਗਾ ਲੱਗਦਾ? ਐਨ ਵਧੀਆ ਜਿਹਾ, ਐਨ ਪ੍ਰੋਪਰ ਜਿਹੜੇ ਪੈਕਿੰਗ ਵਾਲੇ ਲਿਫਾਫੇ ਹੁੰਦੇ ਨਾ, ਉਹਨਾਂ 'ਚ ਪੈਕ ਕਰੀ, ਪਰਫਿਊਮ ਦੀ ਛਿੜਕਦੀ, ਖੋਲਦੇ ਸਾਰ ਹੀ ਇਹਦੇ ਮੈਂ ਕਹਿਣਾ ਸੱਸ ਦੀਆਂ ਨਾਸਾਂ ਵੀ ਖੁੱਲ ਜਾਣ ਵੀ ਏਡੇ ਵਧੀਆ ਸੂਟ ਹੈ। ਐ ਰੁੱਗ ਜਿਹਾ ਕਰਕੇ ਨਹੀਂ ਫੜਾਉਣਾ।
ਗੁੱਡੀ, ਆ ਲੈ, ਆ ਤੇਰੇ ਵਾਸਤੇ ਸੂਟ ਲਿਆਂਦੇ ਸੀ ਵੀ ਕੱਲ ਨੂੰ ਤੂੰ ਆਪਦੇ ਸਹੁਰੇ ਘਰ ਜਾਣਾ ਆ।
ਬੜੀ ਵਾਰੀ ਏਦਾਂ ਹੋ ਜਾਂਦਾ ਕਿ ਭੁੱਲ ਭੁਲੇਖੇ ਦੇ ਵਿੱਚ ਹੀ ਘਰ ਦੇ ਵਿੱਚ ਕਲੇਸ਼ ਪੈ ਜਾਂਦਾ ਹੈ। ਕਈ ਚੀਜ਼ਾਂ ਲਿਆਂਦੀਆਂ ਤਾਂ ਦੂਸਰਿਆਂ ਵਾਸਤੇ ਹੁੰਦੀਆਂ ਨੇ, ਪਰ ਉਸ ਚੀਜ਼ਾਂ ਕਰਕੇ ਪੁੱਠਾ ਹੀ ਪੈ ਜਾਂਦਾ ਪੇਚਾ। ਇਹ ਜਿਹਾ ਕੁਛ ਜਿੱਦਾਂ ਸਾਡੇ ਘਰ ਦੇ ਵਿੱਚ ਹੋਇਆ, ਕਿ ਤੁਹਾਡੇ ਵੀ ਕਦੇ ਕਿਸੇ ਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕਲੇਸ਼ ਹੋਇਆ ਵੀ ਤੁਸੀਂ ਤਾਂ ਆਪਣੀ ਨਨਾਣ ਦਾ ਚਾਅ ਕਰਦੇ ਹੋ ਤੇ ਉਲਟਾ ਮਾਮਲਾ ਪੁੱਠਾ ਹੀ ਪੈ ਜਾਵੇ, ਉਹੀ ਨਨਾਣ ਤੇ ਉਹੀ ਤੁਹਾਡੀ ਸੱਸ, ਉਹੀ ਮਾਂ ਤੁਹਾਡੇ ਹੀ ਉਲਟ ਹੋ ਜਾਣ ਤੇ ਵਾਹ ਵਾਹ ਕਰਨ ਦੀ ਬਜਾਏ ਥੂ ਥੂ ਕਰਨ? ਕੀ ਹੁੰਦਾ ਏਦਾਂ ਜਾਂ ਨਹੀਂ? ਕਮੈਂਟਸ ਰਾਹੀਂ ਆਪਣੀ ਰਾਏ ਸਾਨੂੰ ਜ਼ਰੂਰ ਦੇ ਦਿਓ।